ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਬਾਈ ਦੀ ਵੀਡੀਓ ਆਉਣ ਲੱਗੀ ਆ, ਬਹੁਤ ਸੋਹਣੇ ਪਸ਼ੂ ਆ। ਆ 6-7 ਝੋਟੀਆਂ ਤਾਜ਼ੀਆਂ ਸੂਈਆਂ, ਵੱਡੀਆਂ ਹਰਿਆਣੇ ਦੀਆਂ ਝੋਟੀਆਂ ਆ ਤੇ ਟੌਪ ਕਲਾਸ। ਤੇ ਬਾਈ ਨਾਲ ਕਰਦੇ ਆ ਗੱਲਬਾਤ, ਤੇ ਰੇਟ ਵੱਡੇ ਵੀ ਆ ਤੇ ਨਿੱਕੇ ਵੀ ਆ, ਤੇ ਵਧੀਆ ਕੁਆਲਿਟੀ ਵਾਲੀਆਂ ਝੋਟੀਆਂ, ਮੋਹਰਾ ਨਸਲ ਦੀਆਂ ਤੇ ਜੈਡ ਬਲੈਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ, ਠੀਕ ਠਾਕ ਜੀ ਵੀਰ ਜੀ।
ਸਭ ਵਧੀਆ।
ਕਿਰਪਾ ਜੀ, ਕਿਰਪਾ ਮੇਰਾ।
ਠੀਕ ਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ। ਠੀਕ।
ਤੇ ਜਾਨਵਰ ਵੀਰ ਜੀ ਆਪਣੇ ਕੋਲ ਟੋਪੋ ਟੋਪ ਚੰਗੇ ਤੋਂ ਚੰਗੇ ਆਉਂਦੇ ਆ।
ਠੀਕ ਜੀ।
ਤੇ ਅੱਜ ਕੋਈ ਖਾਸ ਹੀ ਜ਼ਿਆਦਾ ਵੱਡੀਆਂ ਝੋਟੀਆਂ ਟੌਪ ਦੀਆਂ, ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ, ਪਿਓਰ ਜੀਂਦ ਇਲਾਕੇ ਦੀਆਂ।
ਠੀਕ ਜੀ।
ਚੰਗੀਆਂ ਵੱਡੀਆਂ, ਦੁੱਧ ਕਹਿਣ ਵਾਲਾ ਨਹੀਂ, ਜਿਹੜੀ ਝੋਟੀ ਮੌਜੂਦਾ ਦੁੱਧ 14-15 ਕਿਲੋ ਬੌਲੀ ਆ, 20 ਕਿਲੋ ਤੋਂ ਬਾਹਰ ਚੱਲੂਗੀ, ਅੰਦਰ ਨਹੀਂ ਚੱਲਦੀ।
ਠੀਕ ਜੀ।
ਵੱਡੀ ਝੋਟੀ, ਹਰ ਕੋਈ ਆਪਣਾ ਅੰਦਾਜ਼ਾ ਲਾ ਕੇ ਆਖੂ ਵੀ ਠੀਕ ਜਾਨਵਰ ਹੈਗੇ ਜਿਹੜੇ ਆ ਦੋ ਤਿੰਨ, ਪਹਿਲਾ, ਦੂਜਾ, ਤੀਜਾ ਨੰਬਰ।
ਠੀਕ ਜੀ।
ਵੱਡੀਆਂ ਝੋਟੀਆਂ ਤੇ ਜਿਹੜੇ ਵੀਰ ਨੇ ਲੈਣੀ ਆਪਣੀ ਸਮਝ ਕਰਨੀ ਆ।
ਆਪਣੀ ਸਮਝ ਕਰਨੀ ਤੇ।
ਮਾਲ ਵੀਰ ਜੀ, ਕਈ ਵੀਰ ਭਰਾ ਪੁੱਛਦੇ ਆ ਵੀ ਕਿੱਧਰ ਦਾ ਹੁੰਦਾ, ਆਪਣੇ ਕੋਲ ਮਾਲ ਲੋਕਲ ਵੀ ਹੁੰਦਾ ਵਾ, ਜਿਹੜੀ ਗੱਲ ਆ।
ਹਾਂਜੀ।
ਉਧਰ ਦਾ ਵੀ ਹੁੰਦਾ ਮਾਲ ਵੇਂਦਾ।
ਦੋਵੇਂ ਬੰਨੇ ਦਾ ਹੁੰਦਾ।
ਹਾਂਜੀ ਹਾਂਜੀ ਵੀਰ ਜੀ, ਜਦੋਂ ਕੰਮ ਹੀ ਕਰਨ ਲੱਗ ਪਏ ਆ ਤੇ ਫਿਰ ਇੱਧਰ ਲੋਕਲ ਮੈਂਹ ਵੀ ਬੜੀ ਬੜੀ ਚੰਗੀ ਆ।
ਹਾਂਜੀ ਹਾਂਜੀ।
ਉਹ ਵੀ ਲਈਦੀ ਆ।
ਠੀਕ ਜੀ।
ਉਧਰ ਦੀ ਮੈਂਹ ਵੀ ਚੰਗੀ ਆਪਣੇ ਕੋਲ ਹੁੰਦੀ। ਬਾਕੀ ਇਹ ਆ ਵੀ ਜਾਨਵਰ ਥਣ ਦੀ ਬਹਾਰ ਆ ਵੀਰ।
ਹਾਂਜੀ।
ਜਾਨਵਰ ਜਿਹੜੇ ਵੀ ਵੀਰ ਭਰਾ ਨੇ ਲੈਣਾ ਨਾ, ਸੇਵਾ ਵੱਧ ਕਰੋ।
ਹਾਂਜੀ। ਸੇਵਾ ਵੱਧ ਕਰੋ।
ਦੁੱਧ ਹੋਣਾ ਸੇਵਾ ਦਾ।
ਹਾਂਜੀ।
ਤੇ ਬਾਕੀ ਇਹ ਆ ਵੀ ਆਪਣੇ ਵੱਲੋਂ ਤਾਂ ਵੀਰ ਹਰ ਵਾਰ ਇਹੋ ਆਖੀਦਾ ਵੀ ਆਪਣੀ ਤਸੱਲੀ ਕਰ ਲਓ।
ਹਾਂਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਤੇ ਜਾਨਵਰ ਆਪਣੇ ਵੱਲੋਂ ਚੰਗੇ ਕਰਕੇ ਲਿਆਈਦੇ ਆ, ਟੌਪ ਕਰਕੇ। ਵੀਰ ਪੈਸੇ ਖਰਚੇ ਆ ਦੁਕਾਨ ਤੇ, ਸੌਦਾ ਆਪਣੇ ਵੱਲੋਂ ਤੇ ਹਰ ਕੋਈ ਗਾਹਕ ਦੁਕਾਨਦਾਰ ਇਹੋ ਕਹਿੰਦਾ ਵੀ ਮੇਰੇ ਕੋਲ ਚੰਗਾ ਜਾਨਵਰ ਆ।
ਸਹੀ ਗੱਲ ਜੀ।
ਟੌਪ ਦਾ ਹੀ। ਤੇ ਕੱਲੀ ਕੱਲੀ ਝੋਟੀ ਡਿਟੇਲ ਦਿੰਦੇ ਆ ਸਾਰੀ ਟੌਪ ਟੌਪ ਕੁਆਲਿਟੀ ਵਾਲੀਆਂ।
ਠੀਕ ਜੀ।
ਹਾਂਜੀ, ਤੇ ਜਿੰਨੇ ਆ ਵੀਰ ਭਰਾ ਨਾਲ ਜੁੜੇ ਆ, ਇਹ ਵੀਰ ਜੀ ਦਾ ਸਭ ਤੋਂ ਜ਼ਿਆਦਾ ਨਾਲ ਸਾਥ ਦਿੰਦੇ ਆ।
ਹਾਂਜੀ। ਠੀਕ ਜੀ।
ਤੇ ਬਾਬਾ ਜੀ ਹੁਣੀ ਪਹਿਲੇ ਦਿਨੋਂ ਆਪਣੇ ਨਾਲ ਹੀ, ਜਿਹੜੀ ਗੱਲ ਆ।
ਹਾਂਜੀ।
ਇਹ ਵੀਰ ਜੀ ਆਪਣਾ ਵੀਰ ਸੁੱਖ ਆ ਪੱਬਾ ਵਾਲੀ ਤੋਂ ਆ।
ਠੀਕ ਠੀਕ ਜੀ, ਓਕੇ ਜੀ।
ਇਹਦਾ ਇੰਨਾ ਕੁ ਹੱਥ ਸਾਫ਼ ਹੈ ਵੀ ਕਿੱਥੇ ਜਾਂਦਾ, ਸਾਨੂੰ ਜਾਂਦੇ ਡੰਗਰ ਲੈਣ ਦਾ ਘੱਟ ਤੋਂ ਘੱਟ ਇਹਨੇ 50 ਮਹੀਆਂ ਲੈ ਤੀਆਂ।
ਇਹਦੇ ਲਾਗੇ ਲਾਗੇ ਵੀਰ ਵਪਾਰੀ ਆ, ਪਰ ਇਹ ਆ ਵੀ ਵੀਰ ਦੀ ਬੜੀ ਗੱਲ ਮੰਨਦੇ, ਲਾਗੇ ਲਾਗੇ ਪਾਣੀ ਕਿੰਨੀ ਕੁ ਮਹੀਂ
ਕੱਲ ਵੀ ਦੋ ਇਹਨੇ ਲੈ ਤੀਆਂ ਸੀ ਚੋਏ ਨੇ ਤੇ ਫਿਰ ਹੁਣ ਦੱਸਣ ਆਇਆ ਘਰ।
ਉਹ ਵੀਰ ਦਾ ਪਿੰਡ ਲਾਗੇ ਹੈਪੀ ਨਕੋਸਰਾ ਤੋਂ।
ਹਾਂਜੀ।
ਤੇ ਸਾਰੇ ਵੀਰ ਭਰਾ ਨਾਲ ਜੁੜੇ ਆ, ਜਿਹੜੀ ਗੱਲ ਆ।
ਹਾਂਜੀ।
ਤੇ ਕਿੱਥੇ ਕਿੱਥੇ ਵੀਰਾਂ ਦੇ ਪਿੰਡ ਆ।
ਹਾਂਜੀ।
ਆਪਣਾ ਮੇਰਾ ਪਿੰਡ ਭੋਮਾ ਤੇ ਕਿੱਥੇ ਪੱਬਾ ਵਾਲੀ ਆ, ਮਜੀਠੇ ਤੋਂ ਭੋਲੂ।
ਹਾਂਜੀ, ਪਿਆਰ ਦੀ ਗੱਲ ਹੈ ਵੀਰ ਜੀ।
ਫੋਨ ਆਉਂਦੇ ਰੋਜ਼ ਬਾਹਰੋਂ ਆਉਂਦੇ ਆ ਵੀ ਵੀਰ ਮੱਝਾਂ ਗਾਵਾਂ ਵਾਲੇ ਭੋਲੂ ਨੂੰ ਫੋਨ ਆਉਂਦੇ ਰਹਿੰਦੇ ਆ।
ਠੀਕ ਆ। ਪਿਆਰ ਦੀ। ਠੀਕ ਜੀ।
ਗੱਲ ਇਹ ਆ ਵੀ ਵੀਰ, ਸਾਰੀ ਸੰਗਤ ਜਿੰਨੇ ਵੀਰ ਭਰਾ ਵੀਡੀਓ ਵੇਂਹਦੇ ਆ, ਵੱਧ ਤੋਂ ਵੱਧ ਪਿਆਰ ਕਰਦੀ ਸੰਗਤ।
ਹਾਂਜੀ।
ਤੇ ਜਾਨਵਰ ਵੀ ਉਸ ਤਰ੍ਹਾਂ ਦੇ ਟੌਪ ਤੋਂ ਟੌਪ ਹੀ ਲਿਆਉਂਦੇ ਆ।
ਠੀਕ ਜੀ।
ਤੇ ਬਾਕੀ ਵੀਰ ਜੀ ਆਪਣੇ ਵੱਲੋਂ ਚੰਗਾ ਕਰਕੇ ਲਿਆਈਦਾ।
ਹਾਂਜੀ।
ਬਾਕੀ ਇਹ ਕਹਿੰਦੇ ਗਾੜੀ ਕਿਸੇ ਦੀ ਕਿਸਮਤ ਵੀ ਸਾਥ ਦੇਣੀ।
ਕਿਸਮਤ ਦਾ ਸਾਥ ਦੇਣੀ ਚਾਹੀਦੀ ਆ, ਅਗਲੀ ਮਿਹਨਤ ਦਾ ਫਲ ਆ।
ਇਹ ਦੁੱਧ ਗਾੜੀ ਵੀਰ ਸੇਵਾ ਦਾ ਵਾ।
ਦੁੱਧ ਸੇਵਾ ਦਾ।
ਕਿੱਦਾਂ ਸਾਨੂੰ ਪਿੱਛੋਂ ਲੋਕ ਦੱਸਦੇ ਆ ਵੀ ਇੰਨਾ ਦੁੱਧ ਦਊਗੀ, ਅਸੀਂ ਵੀ ਚਲੋ ਉਹਨਾਂ 2 ਕਿਲੋ ਘੱਟ ਹੀ ਦੱਸਦੇ ਆ।
ਹਾਂਜੀ।
ਤੇ ਕੋਈ ਭੈਣ ਭਰਾ ਸੇਵਾ ਕਰੇ, ਲਾਮੇ ਵਾਲੇ ਪਾਸੇ ਛੇਤੀ ਨਾ ਭੱਜਾਵੇ।
ਮਈਆਂ ਵੀਰ 4-4 ਦਿਨ ਚਲੋ ਹੋ, 4-4 ਸੂਏ ਮਈਆਂ ਦੇ ਘਰ ਕਈਆਂ ਨੇ ਦਿੱਤੇ ਆ, ਹਾਂਜੀ। ਆਪਣੀਆਂ ਮਈਆਂ ਜਿਹੜੀਆਂ ਗਈਆਂ।
ਠੀਕ ਜੀ।
ਤੇ 20-20, 25-25 ਮਈਆਂ ਇੱਕ ਇੱਕ ਘਰ ਚ ਬੱਝੀਆਂ ਡੇਅਰੀ ਦੇ ਵਿੱਚ।
ਠੀਕ ਜੀ।
ਜਿਹੜੇ ਘਰੇਲੂ ਗਾਹਕ ਕਈ ਵੀਰ ਜਿਹੜਾ ਮਾਲ ਲਿਆ ਵਾ, ਹਾਂਜੀ। ਸਿੱਧੀਆਂ ਲੈਣਾਂ ਦੀਆਂ ਲੈਣਾਂ ਬੱਝੀਆਂ, ਜੇ ਦੁੱਧ ਕੱਢਦੀਆਂ ਮਈਆਂ ਤੇ ਲੋਕੀ ਲੈ ਜਾਂਦੇ।
ਇਹ ਦੁੱਧ ਕੱਢਦੇ ਆ ਤੇ ਨਾਲ ਜੁੜੇ ਆ।
ਜਿਹੜੀ ਗੱਲ।
ਸਹੀ ਗੱਲ ਏ।
ਮੈਂ ਆਪਣੇ ਕੋਲ ਚੰਗੀ ਮੋਟੀ ਤੋਂ ਮੋਟੀ ਮੈਂਹ ਨੀਲੀ ਰਾਵੀ ਦੀ, ਮੈਂਹ ਅੱਜ ਬੜੀ ਚੰਗੀ ਹੈਗੀ ਆ।
ਠੀਕ ਜੀ।
ਸਾਰੀਆਂ ਝੋਟੀਆਂ ਕੁਆਲਿਟੀ ਵਾਲੀਆਂ। ਹਾਂਜੀ। ਲਾਈਕ, ਕਮੈਂਟ, ਸ਼ੇਅਰ, ਕੱਲੀ ਕੱਲੀ ਮੈਂਹ ਬਾਰੇ ਦੱਸਿਓ ਵੀ।
ਠੀਕ
ਹੈ। ਅਸੀਂ ਨਹੀਂ ਦੱਸਣਾ ਕਿੱਥੋਂ ਆਈਆਂ, ਗਾਹਕ ਵੇਖ ਕੇ ਦੱਸੂਗਾ।
ਠੀਕ ਹੈ ਜੀ।
ਹਾਂਜੀ।
ਆਹ ਝੋਟੀ ਆ ਵੀਰ, ਆਰ ਪਾਰ ਦੀ, ਬੰਨਾ ਨਹੀਂ ਕੋਈ ਝੋਟੀ ਦਾ, ਕੋਈ ਆਪ ਅੰਦਾਜ਼ਾ ਲਾ ਲੇ, ਕੱਲ ਦੀ ਝੋਟੀ ਸੂਈ ਆ।
ਬੱਚਾ ਖੋਨੇ ਵੇਖੋ ਜੀ, ਝੋਟੀ ਦਾ ਲੇਵਾ ਗਾਡਰ ਤੇ ਥਣ ਦੀ ਕੁਆਲਿਟੀ ਕਰੋ ਚੈੱਕ। ਪਿਓਰ ਹਰਿਆਣਾ ਝੋਟੀ ਆ। ਤੇ ਕਿੰਨਾ ਸੂਆ ਬਾਈ ਜੀ?
ਦੂਜਾ ਸੂਆ ਵੀਰ।
ਦੂਜਾ ਸੂਆ ਝੋਟੀ।
ਛੇ ਦੰਦ, ਸੂਆ ਦੂਜਾ।
ਛੇ ਦੰਦ, ਦੂਜਾ ਸੂਆ ਝੋਟੀ। ਠੀਕ ਜੀ।
ਕੋਈ ਆਪ ਅੰਦਾਜ਼ਾ ਲਾ ਲੇ ਵੀ ਝੋਟੀ ਨੇ ਹੁਣ ਕਿੰਨਾ ਦੁੱਧ ਕੱਢਣਾ।
ਤੂਫਾਨ ਝੋਟੀ ਆ।
ਇਹ ਕੋਈ ਡੱਕੀ ਨਹੀਂ ਆ, ਜਿਹੜਾ ਮਰਜ਼ੀ 14 ਕਿਲੋ, 15 ਕਿਲੋ ਨੈਟ ਬੌਲਾ ਚੋ ਲੇ ਝੋਟੀ ਦੇ ਕੋਲੋਂ।
ਠੀਕ ਹੈ, ਖਿਲਾਰੋ।
ਜਿਹੜੀ ਗੱਲ ਹੈ, 20 ਕਿਲੋ ਤੋਂ ਬਾਹਰ ਚੱਲੂਗੀ ਨਹੀਂ ਤੇ 20 ਕਿਲੋ ਕੰਡਾ ਲਵਾ ਦੂਗੀ ਝੋਟੀ, ਜਿਹੜੀ ਗੱਲ।
ਓਕੇ ਜੀ।
ਜੇ ਆਖੋ ਫੁਲਕਾਰੀ ਲਾਹ ਕੇ ਮਾਰੇਗਾ, ਚੈੱਕ ਕਰਾ ਦੇਣੇ, ਵੇਖੋ।
ਠੀਕ ਹੈ, ਪਿੱਠ ਪੁੜਾ ਵੇਖ ਲਓ ਕਿੱਡਾ ਚੌੜਾ ਝੋਟੀ ਦਾ।
ਕੱਚ ਗਾਟਾ, ਇੱਕ ਹੱਡੀ ਦੀ ਹੈ ਉਤੋਂ।
ਓਕੇ, ਘੁਮਾ ਦਿਓ, ਫੇਰ ਘੁਮਾ ਦਿਓ।
ਪਾਸਿਓਂ ਨਹੀਂ ਹੈਗੀ ਇਹ, ਵੀ ਉਹੋ ਜਿਹੀ ਗੱਲ ਹੈ।
ਠੀਕ ਜੀ।
ਮੈਂ ਨਾ ਵੀ ਗੱਲਾਂ ਬਾਤਾਂ
ਬੜੀਆਂ ਔਖੀਆਂ ਝੋਟੀਆਂ ਪਲਦੀਆਂ ਜਿਹੜੀਆਂ।
ਜਿਹੜਾ ਵੀਰ ਇਹ ਝੋਟੀ ਨੂੰ ਆਲੇ ਦੁਆਲੇ ਜੁਗਾੜ ਲੱਗਾ ਨਾ, ਹਾਂਜੀ। ਇਹ ਕਰਮਾਂ ਵਾਲੀ ਨੂੰ ਕਿਤੇ ਕਿਸੇ ਕਿਸੇ ਨੂੰ ਲੱਗਦਾ।
ਠੀਕ ਜੀ।
ਜੋ ਇਹਨੂੰ ਸੂਰਤ ਮੂਰਤ ਲੱਗੀ ਆ, ਸਾਰੇ ਬੰਨਿਓ ਜੋ ਜਡੈਨ ਲੱਗਾ, ਸਿੰਗੀ ਲੱਗੀ ਆ।
ਹਾਂਜੀ।
ਤੇ ਚਵਾ ਪਸਮਾ ਦੀ ਬੰਬ ਇੱਕ ਨੰਬਰ ਆ।
ਓਕੇ ਜੀ।
ਹਾਥੀ ਆ ਗਿਆ ਵੀਰ, ਮਹੀਂ ਕਾਹਦੀ।
ਠੀਕ ਜੀ। ਤੇ ਵੱਡੀ ਕੁਆਲਿਟੀ ਵਾਲੀ ਝੋਟੀ ਆ। ਏਡੀਆਂ ਝੋਟੀਆਂ ਪਾਲਣੀਆਂ ਬਹੁਤ ਔਖੀਆਂ ਤੇ ਮਿਹਨਤ ਨਾਲ ਪਲਦੀਆਂ। ਤੇ ਚੱਡੇ ਦੀ ਕੁਆਲਿਟੀ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰੋ ਤੇ ਲੰਬਾਈ, ਕੱਦ ਕਾਠ, ਸਾਰੇ ਪੱਖੋਂ ਝੋਟੀ ਪੂਰੀ ਬੈਸਟ ਆ।
ਮੈਂ ਨਾ ਵੀਰ ਆਲੇ ਦੁਆਲੇ ਕੁਆਲਿਟੀ ਵਾਲੀ ਆ। ਤੇ ਬਾਕੀ ਇਹ ਜਿੰਨੇ ਵੀਰ ਭਰਾ ਨਾ ਆਪਣੇ ਨਾਲ, ਕਹਿ ਇਹ ਵਪਾਰ ਵੀਰ ਜੀ ਹੁੰਦਾ ਆ ਬੰਦਿਆਂ ਸਿਰ ਤੇ ਨਾਲ ਹੀ।
ਹਾਂਜੀ। ਹਾਂਜੀ।
ਇਹ ਸਾਰੇ ਬੰਦੇ ਹੈਗੇ ਆ ਪਰਖ ਵਾਲੇ।
ਪਰਖ ਵਾਲੇ।
ਨਿਗਾਹ ਵਾਲੇ।
ਸਹੀ ਗੱਲ ਜੀ।
ਝੋਟੀ ਜਦੋਂ ਗਏ ਖਲੋਤੇ ਹਾਂ ਝੋਟੀ ਦੇ ਤੇ ਪੈਂਦਿਆਂ ਹੈਪੀ ਵੀਰ ਕਹਿੰਦਾ ਵੀ ਝੋਟੀ ਲੈ ਕੇ ਪਛਾਂ ਹੋਣਾ ਹੁਣ।
ਠੀਕ ਜੀ।
ਜੋ ਮਰਜ਼ੀ ਹੋ ਜੇ।
ਓਕੇ ਜੀ।
ਤੇ ਜਾਨਵਰ ਆ, ਜਿਹੜੀ ਗੱਲ ਆ, ਏਡਾ ਟੌਪ ਆ, ਕੁਆਲਿਟੀ ਸਾਰੀ ਸਿਰਾ ਆ।
ਤੇ ਬੱਚਾ ਕੀ ਮਗਰ ਆ ਗਿਆ?
ਬੱਚਾ ਮਗਰ ਕੱਟਾ।
ਕੱਟਾ ਵੇਖੋ, ਬੜਾ ਸ਼ਾਨਦਾਰ ਆ, ਵਧੀਆ। ਨਾੜੂ ਨਾਲ ਜੇ ਵੇਖ ਲਓ ਜੀ।
ਕੋਈ ਸਿੰਗ ਨਹੀਂ ਬਣਿਆ, ਕੋਈ ਹੱਥ ਨਹੀਂ ਲੱਗਾ ਸਿੰਗਾਂ ਨੂੰ।
ਠੀਕ ਹੈ।
ਇਸ ਤਰ੍ਹਾਂ ਹੀ ਟੌਪ ਆ।
ਤੇ ਠੰਡੀ ਸੀਲ ਪੂਰੀ ਤੇ ਵਧੀਆ ਕੁਆਲਿਟੀ ਵਾਲੀ।
ਸਾਰੀ ਚੈਂਪੀਅਨ ਆਲੇ ਦੁਆਲੇ। ਜ਼ਿਆਦਾ ਝੋਟੀ ਕੁਆਲਿਟੀ ਵਾਲੀ ਆ।
ਮੇਲਿਆਂ 'ਚ ਮੈਚ ਲਾਉਣ ਵਾਲੀ ਆ।
ਸਹੀ ਗੱਲ ਬਾਬਾ ਜੀ।
ਜਿਹੜਾ ਮਰਜ਼ੀ ਵੀਰ ਭਰਾ ਕਹਿਣ ਵਾਲਾ ਨਹੀਂ, 20 ਕਿਲੋ ਕੰਡਾ ਲਵਾਊਗੀ ਝੋਟੀ ਅੱਜ ਤੋਂ 10 ਦਿਨਾਂ ਨੂੰ।
ਹਾਂ ਵੀ ਆਪਣੇ ਘਰ
ਇਸ ਤਰ੍ਹਾਂ ਦੀ ਝੋਟੀ ਆ, ਦੁੱਧ ਹੋਣਾ ਸੇਵਾ ਦਾ ਜਿਹੜੀ ਗੱਲ ਆ, ਬੌਲਾ ਹੁਣ ਝੋਟੀ ਕੋਲ 14 ਕਿਲੋ ਵਧੀਆ ਨੈਟ, 7-7 ਕਿਲੋ ਚਵਾਈ ਝੋਟੀ ਦੀ ਸਾਫ਼ ਹੋਈ ਵਧੀਆ।
ਠੀਕ ਜੀ। ਤੇ ਵਧੀਆ ਕੁਆਲਿਟੀ ਵਾਲੀ ਝੋਟੀ ਆ ਤੇ ਬੈਸਟ ਝੋਟੀ ਆ। ਬਾਈ ਨਾਲ ਇਹਦਾ ਰੇਟ ਪੁੱਛਾਂਗੇ। ਤੇ ਬਾਈ ਜੀ, ਕੀ ਮੁੱਲ?
ਇਹੋ ਜਿਹੀ ਝੋਟੀ ਦਾ ਮੁੱਲ ਚਲੋ 4, 3.5 ਹਰ ਕੋਈ ਆਮ ਡੰਗਰ ਦਾ ਮੁੱਲ ਪੈਣਾ।
ਹਾਂਜੀ।
ਤੇ ਹਰ ਕੋਈ ਬੰਦਾ ਕਰਦਾ।
ਸਹੀ ਗੱਲ ਹੈ ਜੀ।
ਲੈਣ ਦੇਣ ਵੀਰ ਝੋਟੀ ਮੁੱਲ ਭਾਵੇਂ 2.5 ਕਰੀਏ, 2.30 ਦੀ ਲੈਣ ਦੇਣ ਹੀ ਦਵਾਂਗੇ।
ਲੈਣ ਦੇਣ 2.30 ਦੀ। ਚਲੋ ਓਕੇ, ਠੀਕ ਹੈ ਜੀ।
20 ਦੀ, 2.20 ਦੀ।
20 ਦੀ ਹਾਂ ਨਾ ਹੀ।
ਚਲੋ ਠੀਕ ਹੈ।
2.20 ਦੀ ਝੋਟੀ ਹਾਂ ਨਾ ਦਵਾਂਗੇ।
ਠੀਕ ਹੈ।
2.20 ਦੀ 20,000 ਸਾਈ ਪਾ ਦੇ।
ਹਾਂਜੀ।
20 ਕਿਲੋ ਦੁੱਧ ਝੋਟੀ ਕੋ ਤਿਆਰ ਕਰਕੇ ਵੀ ਦੇ ਦਾਂ।
ਠੀਕ, ਓਕੇ ਜੀ।
ਐਦਾਂ ਦੀ ਝੋਟੀ।
ਆਹ ਵੇਖੋ ਜੀ ਝੋਟੀ, ਬਾਈ ਨੇ ਜੋ ਮੁੱਲ ਕੀਤਾ ਤੇ ਪਸ਼ੂ ਦਾ ਮੁੱਲ ਬਣਦਾ ਵੀ ਆ ਵੀ ਜਿੱਡੀ ਕੁਆਲਿਟੀ ਆ, ਕੱਦ ਕਾਠ ਆ ਤੇ ਘਰ ਘਰ ਨਹੀਂ ਪਲਦੀਆਂ। ਕਿਉਂ ਬਾਬਾ ਜੀ?
ਬੰਦੇ ਨੂੰ ਪਰਖਿਆ।
ਵੇਖ ਲਓ ਜੀ, ਹੈਪੀ ਦੇ ਮੋਢਿਆਂ ਤੱਕ ਆਉਂਦੀ ਆ।
6 ਫੁੱਟ।
ਵੇਖ ਲਓ ਜੀ।
ਇਹ ਵੀਰ ਪਰਖੀ ਬੰਦੇ ਨੇ ਮੁੱਲ ਲਾਉਣਾ, ਆਮ ਬੰਦੇ ਵਾਸਤੇ ਮਹੀਂ।
ਠੀਕ ਜੀ। ਤੇ ਵਧੀਆ ਕੁਆਲਿਟੀ ਵਾਲੀ ਝੋਟੀ ਆ, ਥਣ ਥੁਣ ਦੇਖੋ, ਬਹੁਤ ਸੋਹਣਾ ਥਣ ਲੇਵਾ ਲੱਗਾ ਕੁਆਲਿਟੀ ਵਾਲਾ, ਵਧੀਆ ਬੈਸਟ ਝੋਟੀ।
ਇਹ ਆਪਾਂ ਨਿੱਕੀ ਹੁੰਦੀ ਤੋਂ ਹੁਣ ਤੱਕ ਇਹਦਾ ਜਾ ਕੇ ਨਾ ਮੇਰਾ ਮੁੱਲ ਪਾ ਦੀ, ਨਹੀਂ ਮੁੱਲ ਨਹੀਂ ਦੇਖਦੇ ਇਹਦਾ।
ਠੀਕ ਜੀ।
ਹਾਂਜੀ, ਕਿੰਨਾ ਇੱਥੇ ਖਰਚਾ ਆ ਗਿਆ ਹੋਊਗਾ।
ਜਿਸ ਤਰ੍ਹਾਂ ਦੀ ਸੂਰਤ ਮੂਰਤ ਹੈ ਤੇ ਕੀ ਚੀਜ਼ ਕੀ।
ਠੀਕ ਹੈ ਬਾਈ ਜੀ, ਓਕੇ ਜੀ। ਦੱਸੋ ਜੀ ਅੱਗੇ।
ਗਾੜੀ ਆ ਗਿਆ ਦੂਜਾ ਨੰਬਰ।
ਦੂਜਾ ਨੰਬਰ ਆ ਗਿਆ ਜੀ।
ਝੋਟੀ ਵੀਰ ਆਪ ਵੀਰ ਭਰਾ ਦੱਸਣਗੇ ਵੀ ਦਿਹਾੜੀ ਕਾ ਵੀਡੀਓ ਲੇਟ ਹੋ ਗਈ ਭਾਈ, ਜਾਨਵਰ ਸਾਰੇ ਟੌਪ ਦੇ ਕੱਢ ਕੇ ਲਿਆਂਦੇ, ਕੱਲੀ ਕੱਲੀ ਮਹਿੰ ਘਰ ਚੋਂ ਲਈ ਆ।
ਠੀਕ ਹੈ।
ਤੇ ਉਧਰੋਂ ਮਹਿੰ ਕੱਲੀ ਕੱਲੀ ਆਪ ਚੁੱਕ ਕੇ ਘਰ ਚੋਂ ਮਹਿੰ ਲਈ ਸਿਰੇ ਦੀ।
ਠੀਕ ਜੀ। ਖੋਲੋ ਜੀ। ਵੇਖੋ ਜੀ, ਥਣ ਚੈੱਕ ਕਰੋ ਝੋਟੀ ਦਾ ਤੇ ਥਣ ਦੀ ਕੁਆਲਿਟੀ ਚੈੱਕ ਕਰੋ ਵੀ ਥਣ ਕਿੱਡਾ ਵਧੀਆ ਲੱਗਾ ਆ।
8 ਤੋਂ 10 ਦਿਨ
ਬਹੁਤ ਸੋਹਣੀ ਝੋਟੀ ਆ ਤੇ ਸਿੰਗ ਬਹੁਤ ਵਧੀਆ ਲੱਗਾ, ਦੁੱਧ ਵਾਲਾ।
ਅੱਜ ਤੋਂ 8-10 ਦਿਨ ਹੋਏ ਸੂਈ ਨੂੰ, ਮਗਰ ਕੱਟਾ ਤੇ।
ਬੱਚਾ ਆ ਜਾਓ, ਖਾ ਲੈਂਦੇ ਬੱਚੇ ਐਂਡ ਤੇ ਖਾ ਲੈਂਦੇ ਕਰਾਂ ਸਾਰੇ। ਕਰ ਦੋ ਮਾੜਾ ਜਿਹਾ। ਉਹ ਜੇ ਬੱਚਾ ਨਾੜੂ ਨਾਲ। ਤੇ ਕੱਦ ਕਾਠ ਵੇਖੋ ਝੋਟੀ ਦਾ, ਪੂਰੀ
ਮੈਂ ਨਾ ਵੀਰ ਆਰ ਪਾਰ ਵਾਲੀ ਇਹ ਸਾਰੀ ਝੋਟੀ ਇਹ ਵੀ।
ਠੀਕ ਜੀ।
ਤੇ ਹੁਣ ਝੋਟੀ ਕੋਲ ਨੈਟ ਦੁੱਧ ਤਿਆਰ 16 ਕਿਲੋ ਹੋਊਗਾ।
16 ਕਿਲੋ?
16 ਕਿਲੋ ਨੂੰ ਕੰਡਾ ਲਵਾ ਕੇ ਜਿਹੜਾ ਮਰਜ਼ੀ ਵੀਰ ਭਰਾ ਲੈ ਜੇ, 2.5-3 ਕਿਲੋ ਝੋਟੀ ਦੀ ਗਾੜ ਹੀ ਹੋਊ।
ਠੀਕ ਹੈ, ਚਲੋ ਜੀ, ਖੋਲੋ ਜੀ। ਵੇਖੋ ਜੀ, ਤੇ ਕੱਦ ਵੇਖੋ ਝੋਟੀ ਦਾ, ਪੂਰੇ ਕੱਦ ਵਾਲੀ ਤੇ ਲੇਵੇ ਵਾਲੀ ਝੋਟੀ।
ਸਾਰਾ ਹੀ ਜਾਨਵਰ ਵੀਰ ਟੌਪ ਆਲੇ ਦੁਆਲੇ ਪੂਰੀ ਕੁਆਲਿਟੀ ਵਾਲੀ ਆ।
ਠੀਕ ਹੈ।
ਆਉਂਦੀ
ਜਾ ਘਰ ਥਣੀ ਭਾਈ।
ਤਿੰਨ ਝੋਟੀਆਂ ਵੀਰ ਜੀ ਹੋਰ ਆਉਣਡੀਆਂ, ਗੱਡੀ ਥੋੜ੍ਹੀ ਲੇਟ ਹੋ ਗਈ ਆ।
ਠੀਕ ਜੀ।
ਸ਼ਾਮ ਤੱਕ ਪਹੁੰਚ ਜਾਣੀਆਂ ਵੀ।
ਦੇਖੋ ਕੁਆਲਿਟੀ ਕਰੋ ਝੋਟੀ ਚੈੱਕ, ਤੇ ਬੈਸਟ ਝੋਟੀ ਆ, ਲੰਬਾਈ ਵਾਲਾ ਚੱਡਾ ਵਧੀਆ, ਦੁੱਧ ਵਾਲਾ, ਪੂਰੀ ਗਾਡਰ ਝੋਟੀ ਜਿਹਨੂੰ ਆਂਹਦੇ ਆ।
ਸਾਰੀ ਵੀਰ ਝੋਟੀ ਚੈਂਪੀਅਨ ਆ, ਆਲੇ ਦੁਆਲਿਓਂ ਹੀ। ਇਹ ਜਿੰਨੇ ਕਿੰਨੇ ਰੁਪਈਏ ਖਰਚੇ ਨਾ, ਡੰਗਰ ਵੀਰ ਪਰਖ ਨਾਲ ਲੈਣਾ, ਪਰ ਇਹ ਆ ਵੀ ਝੋਟੀ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਘਰ ਦਾ ਸ਼ਿੰਗਾਰ ਆ।
ਠੀਕ ਜੀ।
ਐਡੀ ਜ਼ਿਆਦਾ ਚੰਗੀ।
ਵੇਖੋ ਜੀ।
ਆ ਸਿਰਾ ਗੱਲਾਂ ਬਾਤਾਂ ਐਂਡ ਆ।
ਪੂਰੀ ਬੰਬ ਝੋਟੀ।
ਪੂਰੀ ਚੈਂਪੀਅਨ।
ਵੇਖੋ ਜੀ, ਇਹਦਾ ਕੱਦ ਪੂਰਾ ਜਵਾਨ ਜੀ। ਬੱਚਾ ਕੀ ਮਗਰ?
ਝੋਟੀ ਵੀਰ ਮੈਲੇ ਤੇ ਜਦੋਂ ਖੁੱਲ ਗਈ ਨਾ।
ਆਹ ਵੇਖੋ ਜੀ, ਨਾੜੂ ਇਹਦਾ ਵੀ ਨਾਲ ਜੀ।
16 ਕਿਲੋ ਹੁਣ ਦੁੱਧ ਨੈਟ ਆ ਰਿਹਾ, ਦੁੱਧ 18 ਕਿਲੋ ਨੂੰ ਹੱਥ ਫੇਰੂਗੀ, 18-19 ਕਿਲੋ ਨੂੰ, ਜਦੋਂ ਝੋਟੀ ਪੂਰੀ ਆਪਣੇ ਵਿਖਾਵੇ ਤੇ ਆ ਗਈ।
ਵਿਖਾਵੇ ਤੇ ਆ ਗਈ। ਇਹ ਬਾਈ ਦੱਸੋ ਬਾਈ ਫਿਰ ਇਹਦਾ ਮੁੱਲ।
ਜ਼ਿਆਦਾ ਚੰਗੀ। ਮੁੱਲ ਵੀਰ ਜੋ ਮਰਜ਼ੀ ਕਰੀਏ, ਲੈਣ ਦੇਣ ਮੁੱਲ ਕਰਾਂਗੇ। ਹਾਂਜੀ। ਮੁੱਲ ਕਰੀਏ ਝੋਟੀ ਦਾ 1.60, 70, ਡੇਢ ਦੀ ਝੋਟੀ ਦੇ ਦਾਂਗੇ।
ਡੇਢ ਦੀ।
45 ਦੇ ਦਾਂਗੇ।
ਠੀਕ ਹੈ ਜੀ।
ਹਾਂ, ਨਾ ਹੀ।
40 ਦੀ ਵੀਰ ਜੀ।
ਐਂਡ।
ਐਂਡ 40 ਦੀ।
ਠੀਕ ਜੀ।
ਦੇ ਦਾਂਗੇ।
ਧੰਨ ਧੰਨ ਕਰਾਈ ਜਾਂਦੇ ਆ।
ਓਕੇ ਜੀ।
ਹਾਂ, ਲੈਣ ਦੇਣ ਵਾਲਾ ਵੀਰ ਮੁੱਲ ਆ, ਪਰ ਇਹ ਵੀ 18 ਕਿਲੋ ਨੂੰ ਝੋਟੀ ਹੱਥ ਫੇਰੂਗੀ, ਜਿਹੜੀ ਕੁਆਲਿਟੀ ਕੁਆਲਿਟੀ ਦਾ ਫਰਕ ਹੈ, ਝੋਟੀ ਪੂਰੀ ਚੀਜ਼ ਆ।
ਠੀਕ ਹੈ, ਓਕੇ।
ਜਿਹੜੀ ਗੱਲ।
ਵੇਖੋ ਜੀ, ਲੇਵਾ ਗਾਡਰ ਪੂਰਾ ਤੇ ਵਧੀਆ ਬਾਈ ਨੇ ਮੁੱਲ ਕੀਤਾ ਆ। ਨਸਲਾਂ ਦੇ ਹਿਸਾਬ ਨਾਲ ਮੁੱਲ ਤੇ ਝੋਟੀਆਂ ਦੇ ਹਿਸਾਬ ਨਾਲ ਮੁੱਲ ਹੋਏ। ਓਕੇ ਜੀ, ਦੱਸੋ ਜੀ।
ਬਾਕੀ ਵੀਰ ਦੂਜਾ ਸੂਆ ਝੋਟੀ ਆ।
ਹਾਂਜੀ।
ਤੇ 14 ਕਿਲੋ ਦੁੱਧ ਨੈਟ ਤਿਆਰ।
ਠੀਕ ਜੀ, 14 ਕਿਲੋ।
14 ਕਿਲੋ ਦੁੱਧ ਨੈਟ ਤਿਆਰ ਆ ਹੁਣ।
ਓਕੇ ਜੀ।
ਮੌਕੇ ਦਾ।
ਵੇਖੋ ਜੀ, ਝੋਟੀ ਦਾ ਲੇਵਾ ਬਹੁਤ ਸਾਫ਼ ਵਧੀਆ, ਗਾਡਰ ਲੇਵਾ ਜੀ।
14 ਕਿਲੋ ਪੂਰਾ ਦੁੱਧ ਨੈਟ ਤਿਆਰ ਆ ਤੇ ਝੋਟੀ ਵੀਰ ਆਰ ਪਾਰ ਵਾਲੀਆਂ ਹੀ ਆ ਸਾਰੀਆਂ ਹੀ।
ਓਕੇ।
ਕੱਲੀ ਕੱਲੀ ਮੈਂਹ ਦੀ ਵੀਰ ਸਿਫਤ ਗਾਹਕ ਆਪ ਕਰੂਗਾ ਵੀ ਠੀਕ ਜਾਨਵਰ ਹੈਗੇ ਆ।
ਓਕੇ ਜੀ।
ਟੌਪ ਕੁਆਲਿਟੀ ਵਾਲੇ ਸਾਰੇ ਹੀ। ਵੇਖ ਮੈਂਹ ਦਾ ਪੁੱਠਾ ਪੱਠਾ ਕੀ ਲੱਗਾ ਝੋਟੀ।
ਤੇ ਝੋਟੀ ਦੀ ਕੁਆਲਿਟੀ ਵੇਖੋ, ਕੱਦ ਹਰ ਬੰਨਿਓ ਗੁੰਦੀ ਪਈ ਆ ਤੇ ਥਣ ਗਾਡਰ ਨੂੰ ਵਧੀਆ ਤੇ ਵਧੀਆ ਲੇਵਾ ਲੱਗਾ ਝੋਟੀ ਨੂੰ। ਤੋਰੋ ਜੀ।
ਸਾਰੀ ਵੀਰ ਸਿਰਾ ਝੋਟੀ ਚੈਂਪੀਅਨ ਆ।
ਠੀਕ। ਤੇ ਵਧੀਆ ਝੋਟੀ। ਬੱਚਾ ਕੀ ਮਗਰ ਮਗਰ?
ਇਹਦੇ ਮਗਰ ਕੱਟੀ ਜੇ।
ਕੱਟੀ ਆ ਕੀ?
ਹਾਂਜੀ, ਹਾਂਜੀ।
ਆਹ ਨੀ ਕੱਟੀ ਜੀ, ਵੇਖ ਲਓ, ਚੈੱਕ ਕਰੋ। ਤੇ ਵਧੀਆ ਸਾਫ਼ ਝੋਟੀ, ਲੇਵੇ ਕੁਆਲਿਟੀ ਵਾਲੀ।
14 ਕਿਲੋ ਦੁੱਧ ਵੀਰ ਕੰਡੇ ਵਾਲਾ ਲਈ ਫਿਰਦੀ, ਵਧੀਆ ਤਿਆਰ।
ਠੀਕ ਜੀ।
ਝੋਟੀ।
ਦੱਸੋ ਬਾਈ ਜੀ ਕੀ
ਲੈਣ ਦੇਣ ਮੁੱਲ ਕਰਾਂਗੇ ਬਿਲਕੁਲ ਜਾਇਜ਼।
ਹਾਂਜੀ।
ਜਾਤ ਕਾਤ ਬੜੀ, ਨਸਲ ਬੜੀ ਝੋਟੀ ਤੇ।
ਠੀਕ ਜੀ।
ਬਿਲਕੁਲ ਜਾਇਜ਼ ਲੈਣ ਦੇਣੀ ਵੀਰ, ਮੁੱਲ ਕਰੀਏ 1.5, 1.45, 40 ਦੀ ਝੋਟੀ ਹਾਂ ਨਾ ਹੀ ਦਵਾਂਗੇ।
35 ਦੀ?
ਐਂਡ।
ਠੀਕ।
ਜਿਹੜੀ ਗੱਲ।
ਐਂਡ ਬਾਈ ਕਹਿੰਦਾ 35 ਝੋਟੀ ਦੇ ਦਾਂਗੇ ਐਂਡ। ਤੇ ਸਾਫ਼ ਝੋਟੀ ਆ, ਪੂਰੀ ਕੁਆਲਿਟੀ ਵਾਲੀ ਆ। ਠੀਕ ਹੈ, ਓਕੇ ਜੀ।
ਜ਼ਿਆਦੇ ਚੰਗੇ ਜਾਨਵਰ ਵੀ ਤੋਹਫੇ ਆ।
ਦੱਸੋ ਜੀ ਅੱਗੇ।
ਗਾੜੀ ਵੀਰ ਪਹਿਲਣ ਕੱਟੀ ਆ ਗਈ, ਮੂੰਹੋਂ ਛਿੱਗੀ ਆ, 12 ਕਿਲੋ ਦੁੱਧ ਤਿਆਰ ਆ।
ਠੀਕ ਹੈ।
ਤੇ ਮਗਰ ਵੀ ਕੱਟੀ।
ਮਗਰ ਕੱਟੀ।
ਦੇਖੋ ਜੀ, ਝੋਟੀ ਪੂਰੀ ਸਾਫ਼ ਤੇ ਸਿੰਗ
ਇਹਨੂੰ ਚਵਾਈ ਲੱਗੀ ਵੀਰ ਇੱਕ ਨੰਬਰ ਦੀ।
ਹਾਂਜੀ।
ਜਿੰਨੀ ਨਸਲ ਤੇ ਬਰੀਡ ਆ ਨਾ ਝੋਟੀ ਤੇ।
ਠੀਕ ਜੀ।
ਤੇ ਪੂਰਾ ਵਧੀਆ 14 ਕਿਲੋ, 13 ਕਿਲੋ, 14 ਕਿਲੋ ਪਹਿਲਣ ਕੱਟੀ ਦੁੱਧ ਕੱਢੂਗੀ।
ਇਹ ਸੇਵਾ ਦੇ ਕੱਢਨੇ ਆ ਵੀ ਡਿਪੈਂਡ ਐ ਟਾਈਮ 10 ਕਿਲੋ ਪੱਕਾ ਬੋਲਾ ਬੋਲਾ ਹੈਗਾ।
ਮੈਂ ਨਾ ਵੀਰ 10 ਕਿਲੋ ਨੈਟ ਦੁੱਧ ਤਿਆਰ ਬੋਲਾ।
ਠੀਕ ਜੀ। ਤੇ 12-13 ਕਿਲੋ ਬੋਲਾ ਕਰੂਗੀ।
ਤੇ ਠੰਡੀ ਸੀਲ ਆ ਚਵਾ ਲੱਗਾ, 2 ਕਿਲੋ ਤੋਂ ਵੱਧ ਗਾੜ ਆ ਕੱਟੀ ਦੀ।
ਤੇ ਵਧੀਆ ਠੰਡੀ ਸੀਲ ਠੀਕ ਜੀ।
ਤੇ ਠੰਡੀ ਸੀਲ ਇੰਨੀ ਵੀ ਕੋਈ ਹਿਸਾਬ ਹੀ ਨਹੀਂ।
ਠੀਕ ਹੈ ਜੀ।
ਨਸਲ ਨੁਸਲ ਬੜੀ ਹੈ, ਜਾਤ ਕਾਤ ਬੜੀ ਹੈ।
ਓਕੇ ਜੀ।
ਸਾਰੀ ਵੀਰ ਬਰੀਡ ਵਾਲੀ।
ਠੀਕ ਹੈ ਬਾਈ ਜੀ, ਕੀ ਮੁੱਲ ਫਿਰ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਮੁੱਲ 1.15, 10 ਦੀ ਦੇ ਦਾਂਗੇ।
10 ਦੀ?
10 ਦੀ।
ਚਲੋ 5 ਦੀ ਦੇ ਦਾਂਗੇ।
5 ਦੀ?
ਬਿਲਕੁਲ ਜਾਇਜ਼।
ਜਾਇਜ਼।
ਪੂਰੇ ਲੱਖ ਦੀ ਝੋਟੀ ਦੇ ਦਾਂਗੇ।
ਲੱਖ ਦੀ? ਚਲੋ ਜੀ, ਲੱਖ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਤੇ ਵਧੀਆ ਬਰੀਡ ਵਾਲੀ ਝੋਟੀ ਆ ਤੇ ਸਿੰਗ ਵੀ ਵੇਖੋ ਝੋਟੀ ਨੂੰ ਲੱਗੀ। ਤੇ ਬੱਚਾ ਕੀ ਮਗਰ?
ਮਗਰ ਇਹਦੇ ਕੱਟੀ ਜੇ।
ਕੱਟੀ ਦੇ ਨਾੜੂ ਇਹਦਾ ਵੀ ਨਾਲ ਜੀ। ਤਾਜ਼ੀਆਂ ਸੂਈਆਂ ਤੇ ਸੇਵਾ ਡਿਪੈਂਡ ਕਰਦੀਆਂ ਆ ਤੇ ਅਜੇ ਬੋਲੇ ਤੁਰੀਆਂ ਫਿਰਦੀਆਂ ਤੇ ਸਾਫ ਝੋਟੀਆਂ।
ਤਿਆਰ ਵੀਰ, ਵਧੀਆ ਚਵਾਵਾਂ ਹੋਊਗਾ ਜਿਹੜੀ ਗੱਲ ਇੱਕ।
ਠੀਕ, ਓਕੇ।
ਝੋਟੀ 13-14 ਕਿਲੋ ਵਧੀਆ ਦੁੱਧ ਪਾਉਣ ਵਾਲੀ ਆ, ਚਵਾਈ ਵਾਲਾ ਜਿਹੜਾ।
ਠੀਕ, ਓਕੇ।
ਠੰਡੀ ਸੀਲ, ਨਸਲ ਬੜੀ।
ਓਕੇ, ਦੱਸੋ ਜੀ ਅੱਗੇ।
ਗਾੜੀ ਚਾਰ ਦੰਦ ਆ ਗਈ ਆ।
ਲਓ ਜੀ, ਆਹ ਤੇ ਝੋਟੀਆਂ ਹੈਪੀ ਸਿੰਘ ਦੀਆਂ ਲਿਆਂਦੀਆਂ ਕੱਢ ਕੇ।
ਮੈਂ ਨਾ ਵੀਰ ਚੌਗੀ ਕੱਟੀ ਮੂੰਹ।
ਠੀਕ ਹੈ।
ਇਹਦੇ ਮਗਰ ਵੀ ਕੱਟੀ ਜੇ।
ਹਾਂਜੀ।
ਦੁੱਧ 10 ਕਿਲੋ ਵਧੀਆ ਹੋਊਗਾ।
ਠੀਕ।
ਸੂਈ ਨੂੰ ਦਿਨ 10 ਹੋ ਗਏ ਜੇ, 10 ਕਿਲੋ ਹੀ ਦੁੱਧ ਜੇ ਵਧੀਆ।
ਓਕੇ।
ਥਣ ਵੀਰ ਪਸਮ ਕੇ ਕੱਢਦੀ ਆ, ਜਿਹੜਾ ਹੋਰ ਥਣ ਖਿੱਚ ਦਿੰਦੀ ਆ।
ਹਾਂਜੀ।
ਪਹਿਲਣ ਕੱਟੀ ਏਡੀ ਠੰਡੀ, ਮੂੰਹ ਚਾਰ ਦੰਦ, ਕੋਈ ਹਿਸਾਬ ਹੀ ਨਹੀਂ।
ਤੋਰੋ ਜੀ ਅੱਗੇ।
ਕਹਿੰਦਾ ਚੋਣ ਲੱਗਾ ਲੱਤ ਨਹੀਂ ਲਾਓ।
ਹਾਂ ਹਾਂ, ਇੰਨੀ ਠੰਡੀ ਕੱਟੀ ਆ।
ਕੋਈ ਹਿਸਾਬ ਹੀ
ਤੇ ਸਾਫ ਝੋਟੀ ਹੈ ਵੀ। ਇਹ ਪਹਿਲਣ ਝੋਟੀ ਆ।
ਬੱਚਾ ਜੀ ਛੱਡ ਕੇ ਜਿੱਥੇ ਮਰਜ਼ੀ ਲੈ ਜਾਓ, ਮਾਸਾ ਨਾ ਕਰੂਗੀ।
ਠੀਕ ਜੀ।
ਬੱਚਾ ਪਛਾਂ ਬੰਨ੍ਹ ਕੇ ਹੌਂਸਲੇ ਨਾਲ ਚੋਣ ਵਾਲੀ ਇੰਨੀ
ਤੇ ਜਾਤੀ। ਸਿੰਗੀ ਵੇਖੋ ਲੱਗੀ। ਇਹ ਝੋਟੀ ਬਾਬਾ ਜੀ, ਵਧੀਆ ਦੁੱਧ।
4-5 ਵਜੇ ਚੋ ਲਓ ਭਾਵੇਂ।
500 ਚੋ ਲਓ ਭਾਵੇਂ।
ਪਹਿਲਣ ਜਾਪਣੀ।
ਪਹਿਲਾਂ ਜਾਪਣੀ। ਸਾਫ ਕੱਟੀ, ਗਾਂਹ ਗਾਂਹ ਬੰਦੀ ਜਾਣੀ ਵੱਡੀ। ਬਾਕੀ ਤਾਜ਼ੀਆਂ ਸੂਈਆਂ ਜਾਂ ਬੋਲੇ ਤੇ ਆ, ਸੇਵਾ ਦਾ ਦੁੱਧ ਸੇਵਾ ਦਾ।
ਤਾਜ਼ੀ ਵੀਰ ਬਿਲਕੁਲ, ਜਿਹੜੀ ਗੱਲ ਆ। ਪਹਿਲਣ ਕੱਟੀ ਸਾਫ ਸੁਥਰੀ।
ਠੀਕ।
ਮੁੱਲ ਵੀਰ ਜੋ ਮਰਜ਼ੀ ਕਰੀਏ, ਝੋਟੀ ਲੈਣ ਦੇਣ ਹੀ ਦੇਵਾਂਗੇ ਜਾਇਜ਼ ਬਿਲਕੁਲ।
ਹਾਂਜੀ।
ਮੁੱਲ ਝੋਟੀ ਦਾ ਕਰੀਏ ਭਾਵੇਂ 90।
ਹਾਂਜੀ।
85 ਦੇ ਦਾਂਗੇ।
ਚਲੋ 80 ਦੇ ਦਾਂਗੇ।
80 ਦੀ?
80,000 ਦੀ ਕੱਟੀ ਪਹਿਲਣ ਦੇ ਦਾਂਗੇ।
80,000 ਦੀ ਪਹਿਲਣ ਕੱਟੀ,
ਬੜੀ ਸਾਫ ਸੁਥਰੀ ਹੈ, ਚੰਗੀ ਕੱਟੀ ਸੋਹਣੀ ਹੈ।
ਓਕੇ ਬਾਈ ਜੀ।
ਪੂਰੀ ਸਾਫ ਹੈ। ਆ ਗਾੜੀ ਮਹਿੰ ਆ ਗਈ ਵੀਰ।
ਹਾਂਜੀ।
ਹਰ ਇੱਕ ਕੁਆਲਿਟੀ ਦੀਆਂ ਮਹੀਆਂ ਵਿਖਾਉਣੀਆਂ, ਇੱਕ ਮਹਾਰਾਸ਼ਟਰ ਦੀ ਮਹਿੰ ਤੋਕੜ ਗੱਭਣ ਹੈਗੀ ਆ।
ਠੀਕ ਹੈ, ਮਹਾਰਾਸ਼ਟਰ ਦੀ।
ਆ ਵੀਰ ਮਹਿੰ ਆ ਗਈ ਨੀਲੀ ਰਾਵੀ, ਉਹ ਬਾਅਦ ਚ ਵਿਖਾਉਂਦੇ ਆ ਭੋਲੂ ਬਾਈ, ਵਾਲ ਵਾਵਾ ਹੀ ਅੱਜ।
ਲਓ ਜੀ।
ਵੇਖ ਮੈਂ ਵੀਰ ਨੀਲੀ ਰਾਵੀ, ਇਹ ਹੁਣ ਕੋਈ ਆਪ ਅੰਦਾਜ਼ਾ ਲਾ ਲੇ, ਸੂਈਆਂ ਨੂੰ ਤੇ ਕੋਈ ਕਹਿ ਦੂਗਾ ਵੀ ਟਾਈਮ ਲਾਏ ਹੋਣਗੇ, ਇਹਨੂੰ ਕੀ ਲੱਗਾ ਹੋਊ।
ਇਹਨੂੰ ਟਾਈਮ ਦੱਸੋ ਕੀ ਲੱਗਾ।
ਮਹੀਂ ਮੀਟਰ ਦਾ ਲੇਵਾ, ਆਲੇ ਦੁਆਲੇ ਹੋਈ ਵੇਖ ਮੈਂ।
ਕੁਆਲਿਟੀ ਵਾਲੀ ਮੈਂਹ ਆ, ਨੀਲੀ ਨਸਲ ਦੀ।
ਨੀਲੀ ਤੇ ਭੋਡੀ ਆ।
ਭੋਡੀ ਵੀ ਆ।
ਸਿੰਘ ਜਮਾਂਦਰੂ ਉੱਗ ਪਿਆ ਵਾ। ਹਾਂਜੀ। ਤੇ ਜਮਾਂਦਰੂ ਭੋਡੀ ਜੀ ਮੈਂਹ।
ਜਮਾਂਦਰੂ ਭੋਡੀ।
ਸਿੰਘ ਮਾੜਾ ਜਿਹਾ ਬੁੱਥਾ ਜਿਹਾ ਨਿਕਲਿਆ। ਹਾਂਜੀ। ਜਮਾਂਦਰੂ ਭੋਡੀ ਜੀ ਮੈਂਹ।
ਤੇ ਵੇਖੋ ਜੀ, ਕੁਆਲਿਟੀ ਵੇਖੋ, ਬਹੁਤ ਸੋਹਣੀ। ਤੋਰੋ ਬਾਈ ਜੀ।
ਵੇਖ ਵੀਰ, ਮੈਂਹ ਦਾ ਲੇਵਾ।
ਘੁਮਾ ਦਿਓ, ਘੁਮਾ ਦਿਓ, ਲੈ ਆਓ।
ਹੁਣ ਬੜੀ ਆਈ ਮਹੀਂ।
ਲੈ ਆਓ।
ਨਸਲ ਬੜੀ
ਫਿਰ ਉਹ ਹੀ ਹੈਗੀ ਠੰਡੀ ਧੀਰੀ।
ਵੇਖੋ।
ਠੰਡੀ ਏਡੀ, ਓਏ ਗਾਲੀ ਪੈ ਗਈ ਸਿਰ ਚ ਹੱਥ।
ਵੇਖੋ।
ਠੰਡੀ ਬੜੀ ਮਹੀਂ।
ਠੰਡੀ ਇਹ ਗਾਲੀ ਕਰਨ ਡਈ ਆ ਤੇ ਪੂਰੀ ਦੁੱਧ ਨੂੰ ਹੈਗੀ ਆ ਤੇ ਵਧੀਆ ਨਜ਼ਾਰੇ ਵਾਲੀ ਮੈਂਹ ਆ। ਇੱਥੇ ਆਉਣਾ, ਉੱਠ ਕੇ ਬੋਲੋ।
ਇਹ ਝੋਟੀ ਬਾਰਡਰ ਦੇ ਕੰਢਿਓਂ ਲਈ ਆ।
ਠੀਕ ਜੀ।
ਹਾਂ।
ਸੁੱਖੇ ਨਾਲ ਦਵਾਈ ਆ ਜੀ।
ਇਹ ਨੀਲੀ ਰਾਵੀ ਆ, ਬਾਰਡਰ ਦੇ ਕੰਢੇ ਤੋਂ ਲਈ ਆ ਝੋਟੀ।
ਠੀਕ ਜੀ।
ਇਹ ਨੀਲੀ ਰਾਵੀ।
ਬੜੀ ਮੈਂਹ ਚੰਗੀ ਵੀਰੇ, ਛੋਟੀ।
ਪੂਰੀ ਠੰਡੀ ਮੈਂਹ ਤੇ ਥਣ ਦਾ ਥਣ ਸਾਰੇ ਚੈੱਕ ਕਰਾ ਦਿੰਦੇ ਆ।
ਦੁੱਧ ਵਾਲੀ ਤੇ ਫਰਿੱਜ ਕੇ ਏਡੀ ਜ਼ਿਆਦਾ ਚੰਗੀ।
ਦੁੱਧ ਵਾਲੀ ਫਰਿੱਜ, ਨਾੜਾਂ ਵੇਖੋ ਕਿਦਾਂ ਚਮਕਣ ਡੀਆਂ।
ਇਹ ਵੀ ਜੀ ਦੋ ਤਿੰਨ ਦਿਨ ਲੱਗੇ ਆ, ਥੱਬਾ ਲਾ ਦੂਗੀ।
ਠੀਕ ਹੈ, ਗਾਲੀ ਕਰਨੀ ਠੰਡੀ ਸੀ, ਪਤਾ ਨਹੀਂ ਵੀ ਸੂਣਾ ਨਹੀਂ ਸੂਣਾ।
ਇੰਨੀ ਵੀ ਬੰਬ ਹੀ ਆ ਗਏ, ਬਹੁਤੀ ਆ। ਨਸਲ ਬੜੀ ਮਹੀਂ ਦੇ। ਮੁੱਲ ਵੀਰ ਮਹੀਂ ਦਾ 95, 90 ਚੋਂ ਦੋ ਛੱਡ ਦਾਂਗੇ।
90 ਦੋ?
85 ਦੇ ਦਾਂਗੇ।
ਲਓ ਜੀ, 85,000 ਦੀ ਐਂਡ।
ਐਂਡ ਦੇ ਦਾਂਗੇ।
ਤੇ ਠੰਡੀ ਸੀਲ ਆ, ਲੇਵਾ ਕੁਆਲਿਟੀ ਕਰੋ ਚੈੱਕ, ਬਹੁਤ ਬੈਸਟ ਝੋਟੀ ਮੈਂਹ। ਠੀਕ ਹੈ ਜੀ।
ਮਹੀਂ ਸੋਹਣੀ ਆ, ਪਰ ਮਹੀਂ ਦੁੱਧ 13-14 ਕਿਲੋ ਮਹੀਂ ਕੱਢਦੀ, ਕੋਈ ਆਪਣੀ ਨਿਗਾਹ ਨਾਲ ਲੈ ਲੇ।
ਠੀਕ ਹੈ।
ਜਿਹੜੀ ਗੱਲ।
ਚਲੋ ਜੀ।
ਗਾੜੀ ਮੈਂਹ ਦਿਖਾਉਣੀ ਜੰਗਲੀ।
ਜੰਗਲੀ ਮੈਂਹ ਆ ਗਈ ਜੀ। ਠੀਕ ਹੈ ਜੀ।
ਇਹ ਮਹੀਂ ਇਦਾਂ ਦੀ ਆ, ਮੀਂਹ ਹਨੇਰੀ ਆ ਜੇ ਨਾ, ਇੱਕ ਦਿਨ ਦੇ ਪੱਠੇ ਜਮਾਂ ਰੱਖ।
ਇਹ ਪੱਠੇ ਜਮਾਂ ਰੱਖਦੀ ਆ।
ਹਾਂਜੀ।
ਹਾਂ।
ਆ ਪੱਠੇ ਜੇ, ਕੋਈ ਗੁੰਮੀ ਨਾ ਸਮਝੇ, ਪੱਠੇ ਆ।
ਇਹ ਪੱਠੇ ਆ।
ਅਸੀਂ ਕੱਢ ਵੀ ਸਕਦੇ ਆਂ, ਪਰ ਵਿਖਾਉਣੇ ਆ ਵੀ ਹਨੇਰੀ ਆ ਜੇ, ਦਿਹਾੜੀ ਦੇ ਪੱਠੇ ਜਮਾਂ ਰੱਖਦੀ ਜੇ, ਮੀਂਹ ਮੂੰਹ ਆ ਜੇ।
ਠੀਕ ਹੈ, ਪੱਠੇ ਜਮਾਂ ਰੱਖਦੀ ਹੈ।
10 ਕਿਲੋ ਦੁੱਧ ਆ ਮਹੀਂ ਕੋ। ਹਾਂਜੀ। 9 ਗਰੰਟੀ ਵਾਲਾ, ਉਹਦੇ 4 ਮਹੀਨੇ ਦੀ ਗੱਭਣ ਆ।
4 ਮਹੀਨੇ ਦੀ ਗੱਭਣ ਜੀ। ਚੈੱਕ ਪਾਸ।
ਬੜੀ ਲੱਕੜ ਮੈਂਹ ਵੀਰ, ਦੁੱਧ ਵਾਲੀ ਮਹੀਂ ਸਾਰੀ।
ਵੇਖੋ ਜੀ, ਮੈਂਹ ਬੂਰੀ ਮੈਂਹ ਆ।
ਇਹ ਆਈ ਮਹਿੰਦਰਾ ਗੱਡੀ 'ਚ ਜੀ।
ਠੀਕ ਹੈ, ਬੂਰੀ ਮੈਂਹ, ਤੋਕੜ ਗੱਭਣ।
ਤੋਕੜ ਗੱਭਣ ਮੈਂਹ, ਵੇਖ ਵੀਰ ਲੇਵਾ।
ਠੀਕ ਹੈ ਜੀ।
ਥੱਬਾ ਹੀ ਲਈ ਫਿਰ।
ਸੱਜਰਾਂ ਵਾਂਗ ਲੇਵਾ ਲਈ ਫਿਰਦੀ ਆ ਨਾ ਮਹੀਂ ਦੇ ਨਾ, ਕੋਈ ਐਵੇਂ ਨਾ ਮਹੀਂ ਨੂੰ ਸਮਝੇ, ਮਹੀਂ ਤੇ ਨਸਲ ਆ।
ਠੀਕ।
ਇਹ ਮਹੀਂ ਆਈ ਬੜਾ ਮਾਲ ਸੁੱਕਾ ਖਾਂਦੀ, ਪਰਾਲੀ ਪਰੂਲੀ।
4 ਮਹੀਨਿਆਂ ਦੀ ਮਹੀਂ ਗੱਭਣ।
ਦੁੱਧ ਰੇ 12 ਕਿਲੋ ਕਰੀ ਜਾਊ।
4 ਮਹੀਨਿਆਂ ਦੀ ਗੱਭਣ ਮਹੀਂ ਉਹੋ ਦੁੱਧ ਦਿੰਦੀ ਆ ਜਿਹੜੀ ਚੰਗੀ ਹੋਵੇ।
ਠੀਕ ਹੈ, ਸਹੀ ਗੱਲ, ਖਾਨਦਾਨੀ ਮੈਂਹ ਆ, ਬੂਰੀ ਆ।
ਫੇਰ ਹੀ ਦੁੱਧ 10 ਕਿਲੋ ਦੇਣ ਡਈ।
ਹਾਂ, ਸਹੀ ਗੱਲ, ਵੇਖੋ ਥਣ ਥੁਣ ਵੇਖੋ ਲੱਗਾ।
ਏਦਾਂ ਪਹਾੜੇ ਤੇ ਮਿਲਦੀ ਆ ਤੇ ਇੱਕ ਅੱਧਾ ਦਿਨ ਆ ਟੀਕਾ ਲਵਾਊਗੀ, ਜਿਹੜੀ ਗੱਲ ਆ।
ਠੀਕ ਆ, ਉਹ ਇੱਕ ਉੱਪਰੇ ਥਾਂ ਕਰ ਦਿੰਦੀ। ਤੋਰੋ ਵੀਰ ਜੀ।
ਚਵਾ ਚਵੂ ਦੀ ਬੜੀ ਚੰਗੀ।
ਓਕੇ ਜੀ। ਹਾਂ ਹਾਂ, ਮਹੀਨਾ ਛੱਡਣੀ
ਇਹ ਤੇ ਮਹੀਂ ਜਿਹੜਾ ਵੀਰ ਭਰਾ ਲੈ ਗਿਆ ਨਾ, ਫਰਿੱਜ ਆ ਕੇ।
ਇਹ ਕੈਂਡੀ ਹੈ ਦੁੱਧ ਵਾਲੀ।
ਨਾੜਾਂ ਵੇਖੋ ਮੱਝ ਦੀਆਂ। ਓਕੇ। ਪੈਪ ਲੱਗੀ ਆ ਉਹਨਾਂ ਨੂੰ।
ਪੂਰੀ ਵੀਰ ਕੁਆਲਿਟੀ ਵਾਲੀ ਮਹੀਂ ਆ।
ਹਾਂਜੀ।
ਮੁੱਲ ਕਰੀਏ ਮਹੀਂ ਦਾ?
ਦੱਸੋ ਜੀ ਮੁੱਲ। ਹਾਂਜੀ।
ਇਹਦਾ ਫਿਕਸ ਰੇਟ ਕਰ ਦਈਏ।
ਹਾਂਜੀ।
55,000 ਦੀ।
ਠੀਕ ਹੈ, ਲਓ ਜੀ।
ਦੋ ਕੁ ਕਰ ਦਈਏ ਛੋੜ ਵੀ।
ਥੋੜਾ ਜਿਹਾ, ਥੋੜਾ ਕਰਿਓ।
ਐਂਡ 50,000 ਦੀ।
ਲਓ ਲੈ, ਇਹ ਕੰਮ ਹੈਪੀ ਜੀ ਕਰਤਾ ਜੀ।
ਇਹ ਅੱਜ ਮੈਂ ਜਾਂ ਦੀ ਆਫਰ ਹੀ ਆ।
ਆਫਰ?
50,000 ਦੀ।
ਵੱਡੀਆਂ ਮੱਝਾਂ ਨਾਲ ਆਫਰ ਹੀ ਦੇਤਾ ਆ। 50,000 ਦੀ ਮਹਿੰ, 8-9 ਲੀਟਰ ਦੁੱਧ ਤੇ 4 ਮਹੀਨੇ ਦੀ ਗੱਭਣ। ਤੇ ਵੇਖੋ ਜੀ, ਕੁਆਲਿਟੀ ਵਾਲੀ ਮਹਿੰ ਆ।
50,000 ਦੀ ਜਿਹਨੇ ਸੱਜਰ ਲੈਣੀ ਨਾ, ਉਹਦੇ ਨਾਲੋਂ ਮਹੀਂ ਚੰਗੀ ਰਹਿ ਜੂਗੀ, ਸ਼ਰਤ ਰੱਖ ਕੇ ਚੋਲੇ। 50,000 ਲਈ ਸੱਜਰ ਮਹੀਂ ਆ।
ਕਿੰਨੀ ਮੋਟੀ ਲੱਗੀ ਹੈ।
ਓਕੇ।
ਬੜੀ ਮਹਿੰ ਆ ਕੇ ਵੀਰੇ।
ਠੀਕ ਹੈ ਬਾਈ ਜੀ। ਤੇ ਆਹ ਪਸ਼ੂ ਬਾਈ ਕੋਲ ਵੱਡੀਆਂ ਝੋਟੀਆਂ ਕੁਆਲਿਟੀ ਵਾਲੀਆਂ, ਤੇ ਲਾਈਕ, ਕਮੈਂਟ, ਸ਼ੇਅਰ ਕਰੋ ਕਿਦਾਂ ਦੀ ਵੀਡੀਓ ਲੱਗੀ ਆ। ਤੇ ਵਧੀਆ ਬਸ ਪਸ਼ੂ ਆਉਣਗੇ, ਵੱਡੀਆਂ ਵੱਡੀਆਂ ਝੋਟੀਆਂ ਹੁਣ ਆਉਣੀਆਂ ਕਰਨਗੀਆਂ ਰੋਜ਼ ਡੇਲੀ।
ਬਾਕੀ ਵੀਰੇ ਜਾਨਵਰ ਸਾਰੇ ਆਪਣੇ ਕੋਲ ਟੌਪ ਤੋਂ ਟੌਪ ਦੇ ਆਉਂਦੇ ਆ। ਜਿੰਨੇ ਵੀਰ ਭਰਾ ਆਪਣੇ ਨਾਲ ਜੁੜੇ ਆ, ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਠੀਕ ਜੀ।
ਜੇ ਮਾਲ ਸਾਡਾ ਚੰਗਾ ਲੱਗਦਾ ਵਧੀਆ, ਹਾਂਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਵੀਰ ਭਰਾ ਕਰਿਆ ਕਰੋ, ਜਿੰਨੀ ਸੰਗਤ ਨਾਲ ਜੁੜੀ ਆ।
ਹਾਂਜੀ, ਹਾਂਜੀ।
ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਬੋਲੋ ਐਡਰੈਸ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਧੰਨਵਾਦ।